ਲਓ ਜੀ, ਹੁਣ ਚਾਚਾ ਲੱਗ ਗਿਆ। ਦੋ ਮਿੰਟ ਲਾ ਕੇ ਦਿਖਾ ਦੇ।
ਬਸ ਕਰ ਭਰਾਵਾ, ਸਾਹ ਚੜ ਗਿਆ।
ਹੂੰ, ਅੱਧੇ ਮਿੰਟ ਚ ਸਾਹ ਚੜ ਗਿਆ ਚਾਚੇ ਨੂੰ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਕੱਪੜੇ ਧੁੱਪ ਰਹੇ ਅੱਜ। ਮੰਮੀ ਕੀ ਬਣਾਉਣ ਲੱਗੀ ਹੈ?
ਦਾਲ ਬਣਾਉਣੀ।
ਡੈਡੀ ਦੇ ਕਮਰੇ ਦੀ ਹੋ ਗਈ ਐਲ ਸੀ ਡੀ ਖਰਾਬ। ਡਾਕਟਰ ਸਾਹਿਬ ਆ ਗਏ। ਕਰ ਦੇਗਾ ਸਹੀ? ਕਰਦੇ ਫਿਰ ਇਹਨੂੰ ਸਹੀ। ਕੱਪੜਾ ਮਾਰਨ ਵਾਲਾ ਇਹ ਤੇ। ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਨੂੰ ਰੰਗ ਹੋ ਗਿਆ ਸਾਰੇ ਨੂੰ। ਦੇਖੋ, ਸਾਰਾ ਹੀ ਚਿੱਟਾ ਚਿੱਟਾ ਕਰਤਾ ਗੁਰਦੁਆਰਾ ਸਾਹਿਬ। ਗੁਰਮੁਖ ਪਿਆਰਿਓ, ਸਾਰੇ ਗੁਰਦੁਆਰਾ ਸਾਹਿਬ ਨੂੰ ਬਹੁਤ ਸੋਹਣਾ ਰੰਗ ਹੋ ਗਿਆ। ਬਾਹਰੋਂ ਕੱਲ੍ਹ ਸ਼ੁਰੂ ਹੋ ਗਿਆ। ਆ ਫਰੰਟ ਵਾਲੀ ਕੰਧ ਕਰਤੀ ਕੱਲ੍ਹ, ਤੇ ਹੁਣ ਇੱਧਰ ਲੱਗੇ ਹੋਏ ਪਿਛਲੇ ਪਾਸੇ। ਇੱਧਰ ਪਾਣੀ ਛਿੜਕਤਾ ਸਾਰੇ, ਉਹ ਚਾਚਾ ਜੀ ਨੇ ਪਾਣੀ ਛਿੜਕਤਾ। ਤੇ ਇੱਧਰ ਟਰੈਕਟਰ ਆ ਗਿਆ ਸੋਨੂੰ ਲੈ ਕੇ। ਸੋਨੂੰ ਆ ਰਿਹਾ ਟਰੈਕਟਰ ਤੇ। ਦੇਖੋ ਕਿੱਡੀ ਦੂਰੋਂ ਵੀਡੀਓ ਬਣਾ ਰਿਹਾ। ਮੈਂ ਤੇ ਸਮਰ ਗੁਰਦੁਆਰਾ ਸਾਹਿਬ ਆਏ ਗੇੜਾ ਮਾਰਨ। ਕਿਵੇਂ, ਠੀਕ ਆ ਹੁਣ? ਆਹ ਉੱਤੋਂ ਦੇਖੋ ਸਾਰਾ ਗੁਰਦੁਆਰਾ। ਗੁਰਦੁਆਰਾ ਸਾਰਾ ਪੇਂਟ ਹੋ ਰਿਹਾ, ਬਹੁਤ ਵਧੀਆ। ਸ਼ੇਰੇ ਕੇ ਘਰੇ ਪਹੁੰਚੇ ਆ। ਸ਼ੇਰੇ ਤਿਆਰੀ ਕਰੀ ਜਾਂਦਾ ਵਿਆਹ ਦੀ।
ਹੈਲੋ ਗਾਇਸ।
ਚੱਲੀ ਜਾਂਦੀ ਤਿਆਰੀਆਂ ਵਿਆਹ ਦੀਆਂ?
ਬਿਲਕੁਲ।
ਆਹ ਲਵਾਇਆ ਅੱਜ ਇਹਨਾਂ ਨੇ ਫਰਸ਼ ਬਾਥਰੂਮ ਦਾ। ਇੱਥੋਂ ਕਾਹਦੇ ਤੇ ਪੱਟ ਰਿਹਾ?
ਇੱਥੇ ਲਾਉਣੇ ਆ ਆਪਾਂ ਫਰਸ਼।
ਡਲੇ।
ਡਲੇ ਲਾਵਾਂਗੇ ਕੋਲੀਆ ਪਾ ਕੇ।
ਇਹ ਡਲੇ ਚਿੰਨ ਰਹੇ ਇੱਥੇ ਗੋਲ ਘੋਲੀਆ ਪਾ ਕੇ। ਵਧੀਆ।
ਹੂੰ।
ਕਿਵੇਂ, ਵਿਆਹ ਕਰਾਉਣਾ ਸੌਖਾ ਹੀ ਕਿ ਔਖਾ?
ਵਿਆਹ ਬਸ ਠੀਕ ਹੀ ਹੈ, ਜਿਹਦਾ ਹੋ ਜਾ ਚੰਗੀ ਗੱਲ ਹੀ ਹੈ।
ਰੰਗ ਰੁੰਗ ਕਰਵਾਤਾ ਘਰ ਨੂੰ। ਚਾਚੀ, ਵਿਆਹ ਕਰਨਾ ਸੌਖਾ ਕਿ ਔਖਾ?
ਬਹੁਤ ਔਖਾ।
ਔਖਾ।
ਖਪੀ ਪਈ ਚਾਚੀ ਤਾਂ ਹੁਣ ਮਹੀਨਾ ਦੋ ਹੋ ਗਿਆ ਲੱਗੀ ਨੂੰ।
ਨੈਟ ਤੇ ਛਾ ਜਾਏਗੀ।
ਚਾਚੀ ਕਹਿੰਦੀ ਵਿਆਹ ਕਰਨਾ ਬਹੁਤ ਔਖਾ।
ਮੈਂ ਸਟੂਲ ਫੜਾ ਕੇ ਜਾ।
ਚੱਲ ਅਲੱਗ ਅਲੱਗ ਕਈ ਕਈ ਫੇਰ ਫੇਰ ਪੱਟ।
ਕਈ ਚਲਾਉਣੀ ਬਹੁਤ ਔਖੀ ਆ ਤੇ।
ਲਗਾਤਾਰ ਦੋ ਮਿੰਟ ਉਹ ਪੱਟ। ਤਾਰ ਬੰਨ ਰਹੇ ਆ ਕੱਪੜਿਆਂ ਵਾਲੀ, ਪਿਓ ਪੁੱਤ ਦੋਨੇ ਹੀ। ਉਹ ਚਾਚਾ, ਮੈਨੂੰ ਵਿਆਹ ਤੇਰਾ ਲੱਗਦਾ।
ਕੈਮਰੇ 'ਚ ਐਂ ਚਾਚਾ ਲੱਗਦਾ ਵੀ ਵਿਆਹ ਬੂਆ ਵਾਲਾ ਮੁੰਡਾ ਪੂਰਾ। ਇਹ ਮੁੰਡਾ ਸ਼ੇਰੇ ਦਾ ਵਿਆਹ ਹੈ।
ਬਰਾਤ ਲੈ ਜਾਂਗੇ।
ਤਾਰ ਬੰਨ ਰਹੇ ਕੱਪੜਿਆਂ ਵਾਸਤੇ। ਹੈਂ,
ਇੱਕ ਵਾਰ ਚਾਚੇ ਦੀ ਬਰਾਤ ਲੈ ਜਾਂਗੇ।
ਲਓ ਜੀ, ਹੁਣ ਚਾਚਾ ਲੱਗ ਗਿਆ ਆਈ ਸਦਕੇ ਜ਼ੋਰ ਲਾਉਣ। ਹੁਣ ਚਾਚੇ ਨੂੰ ਆਪ ਨੂੰ ਲੱਗਣਾ ਪਿਆ ਜ਼ੋਰ ਲਾਉਣ। ਦੇਖੋ ਤੁਸੀਂ।
ਪਾਣੀ ਖਰਾਬ ਕਰਦੀ ਹੈ।
ਹੂੰ, ਚਲੋ ਚਲੋ, ਪੰਜ ਮਿੰਟ ਹੈ ਹੋਏ ਹੀ ਨਹੀਂ, ਦੋ ਮਿੰਟ ਹੀ ਨਹੀਂ ਹੋਏ, ਸਤਾਰਾਂ ਸਕਿੰਟ ਹੀ ਹੋਏ ਹਜੇ ਤਾਂ।
ਮੂੰਹ ਲਾਲ ਹੋ ਜਾਣਾ ਵੇਖੀ ਦੋ ਮਿੰਟ।
ਚਾਚਾ ਲਗਾਤਾਰ ਦੋ ਮਿੰਟ ਲਾ ਕੇ ਦਿਖਾ ਦੇ।
ਬਸ ਕਰ ਭਰਾਵਾ, ਸਾਹ ਚੜ ਗਿਆ।
ਹੂੰ, ਅੱਧੇ ਮਿੰਟ ਚ ਸਾਹ ਚੜ ਗਿਆ ਚਾਚੇ ਨੂੰ। ਛੱਬੀ ਤਰੀਕ ਨੂੰ ਵਿਆਹ ਹੈ, ਛੱਬੀ ਤੋਂ ਚਾਲੂ ਹੈ, ਸਤਾਈ ਅਠਾਈ ਤਿੰਨ ਦਿਨ ਵਿਆਹ ਹੈ ਨਾ ਚਾਚਾ? ਤਿਆਰੀਆਂ ਚੱਲ ਰਹੀਆਂ ਵਿਆਹ ਦੀਆਂ। ਵਿਆਹ ਦਾ ਬਲੌਗ ਤੁਹਾਨੂੰ ਦਿਖਾਵਾਂਗੇ, ਦੇਖਿਓ ਸਾਰੇ ਜਣੇ। ਉਹ ਵਿਆਹ ਵਾਲਾ ਮੁੰਡਾ ਫਿਰਦਾ ਉੱਧਰ।
ਮੌਕੇ ਤੇ ਆ ਕੇ ਨਾ ਸਾਰਾ ਕੁਛ ਐ ਹੋ ਗਿਆ ਵੀ ਇੱਕ ਵੱਡੀ ਪ੍ਰੋਬਲਮ ਖੜੀ ਹੋ ਗਈ।
ਹਾਂ, ਕਿਵੇਂ?
ਕੱਲ ਕੀ ਹੋਇਆ, ਅਚਾਨਕ ਹੀ ਤੜਕੇ ਖੂਹੀ ਭਰ ਗਈ ਸਾਡੀ।
ਹਾਂ ਹਾਂ, ਅੱਛਾ, ਆ ਰਿਹਾ ਕੋਈ ਹੈ ਨਾ, ਖੂਹੀ ਖੂਹੀ ਦਾ ਵੀ ਫਿਰ ਖਾਲੀ ਕੀਤੀ ਹੈ।
ਹੈਂ, ਖੂਹੀ ਭਰ ਗਈ ਮੌਕੇ ਤੇ। ਫਿਰ ਦੋ ਦਿਨ ਵਿਚਾਰੇ ਨੂੰ ਫੋਨ ਕਰਦੇ ਰਹੇ, ਕਹਿੰਦਾ ਆਉਣਾ ਆਉਣਾ, ਆਉਂਦਾ ਰਿਹਾ ਆਉਂਦਾ ਰਿਹਾ।
ਹਾਂ,
ਅਸੀਂ ਵੀ ਬੜੇ ਬੜੇ ਪਰੇਸ਼ਾਨ, ਕਦੀ ਗੁਆਂਢੀਆਂ ਦੇ ਘਰ ਜਾਈਏ, ਕਦੇ ਖੇਤ ਭੱਜੀਏ, ਕਦੇ ਕਿਤੇ।
ਅੱਛਾ, ਹੂੰ,
ਮਸਾਂ ਕਰਦੇ ਕਰਦੇ ਤੇ ਵਾ ਆ ਗਏ।
ਨਹੀਂ ਉਹ ਬੰਦ ਹੋ ਗਈ ਸੀ ਜਮਾ, ਉਹ ਵਿੱਚੋਂ ਪਾਣੀ ਵੀ ਵਿੱਚ ਜਾਣਾ ਹਟ ਗਿਆ ਸੀ।
ਫੁੱਲ ਹੋ ਗਈ ਸੀ, ਫੁੱਲ ਹੋ ਗਈ ਸੀ ਜਮਾਂ।
ਅੱਛਾ, ਹੁਣ ਖਾਲੀ ਕਰਤੀ,
ਹੁਣ ਐ ਜਮਾਂ ਥੱਲੇ ਤੱਕ ਖਾਲੀ ਆ, ਦੁਬਾਰੇ ਨਵੀਂ ਸ਼ੁਰੂਆਤ ਹੋ ਗਈ ਹੁਣ।
ਠੀਕ ਹੈ। ਹੂੰ,
Thank you ਜੀ, thank you.
ਚਲੋ ਇੱਕ ਕੰਮ ਤਾਂ ਚੰਗਾ ਹੋ ਗਿਆ, ਇੱਕ ਕੰਮ ਚੰਗਾ ਹੋ ਗਿਆ, ਖੂਹੀ ਖਾਲੀ ਕਰਾਤੀ ਕੱਲ। ਹਾਂ, ਕਿੱਥੇ ਚੱਲੇ ਸ਼ੇਰੇ?
ਆਪਾਂ ਚੱਲੇ ਗੱਡੀ ਲੈ ਕੇ ਰਹਿਣ ਤੇ ਆਪਾਂ ਲੈ ਕੇ ਬਜਰੀ ਹੋਣਾ ਵਾਲੇ ਦਿਖਾਈ ਤੁਹਾਨੂੰ ਬਜਰੀ ਦਾ ਰੰਗ ਕਿਵੇਂ ਦਾ।
ਤੋਂ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੋਖ ਦਵਾਰ,
ਮੰਨੈ ਪਾਵਹਿ ਮੋਖ ਦਵਾਰ,
ਮੰਨੈ ਪਾਵਹਿ ਮੋਖ ਦਵਾਰ।
ਹੂੰ,
ਮੰਨੈ ਪਰਵਾਰੇ ਸਾਧਾਰ,
ਮੰਨੈ ਪਰਵਾਰੈ,
ਮੰਨੈ ਪਰਵਾਰੈ ਸਾਧਾਰ।
ਹੂੰ,
ਮੰਨੈ ਤਰੇ ਤਾਰੇ ਗੁਰ ਸਿੱਖ,
ਮੰਨੈ ਤਰੈ ਤਾਰੇ।
ਮੰਨੈ ਤਰੇ ਤਾਰੇ ਗੁਰ ਸਿੱਖ।
ਕਿੱਥੇ ਪੜਦਾ? ਮੰਨੈ ਤਰੈ ਤਾਰੇ ਗੁਰਸਿੱਖ
ਮੰਨੈ ਤਰੈ ਤਰੇ ਤਾਰੇ ਗੁਰ ਸਿੱਖ।
ਤਾਰੇ।
ਮੰਨੈ ਨਾਨਕ ਭਵੇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ।
ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ ਆ, ਸ਼ਾਮਾਂ ਹੋ ਗਈਆਂ ਤੇ ਹੁਣ ਪ੍ਰਸ਼ਾਦਾ ਪੱਕ ਰਿਹਾ ਇੱਧਰ। ਸਬਜ਼ੀ ਕਾਹਦੀ ਬਣਾਈ ਹੈ?
ਆਲੂ ਛੋਲੇ।
ਆਲੂ ਛੋਲੇ।
ਗੁਰਮੁਖ ਪਿਆਰਿਓ, ਕੱਲ ਸਮਰ ਦੀ ਦਵਾਈ ਲੈ ਕੇ ਆਏ ਸੀ। ਸਮਰ ਠੀਕ ਹੈ ਅੱਜ ਬਿਲਕੁਲ, ਮਹਾਰਾਜ ਦੀ ਕਿਰਪਾ ਨਾਲ। ਠੀਕ ਹੈ ਨਾ ਸਮਰ? ਚੜ੍ਹਦੀ ਕਲਾ।
ਹਾਂਜੀ।
ਰੋਟੀ ਖਾ ਰਿਹਾ ਸਮਰ। ਸਰਬਤ ਤੂੰ ਰੋਟੀ ਖਾ ਲਾ ਹੱਥ ਧੋ ਕੇ, ਜਾ ਭੱਜ ਹੱਥ ਧੋਇਆ। ਕਿਵੇਂ ਬਣੀ ਸਬਜ਼ੀ ਹੈ?
ਸਵਾਹ।
ਸਵਾਦ ਹੈ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ ਤੇ ਕਪੂ ਸ਼ਰਮਾ ਚੱਲ ਰਿਹਾ ਉਧਰ, ਕਪਿਲ ਸ਼ਰਮਾ ਸ਼ੋ। ਸੋ ਗੁਰਮੁਖ ਪਿਆਰਿਓ, ਸਰਬੱਤ ਦੇ ਮਾਸੀ ਦੇ ਮੁੰਡੇ ਦਾ ਵਿਆਹ ਹੈ ਵੀਹ ਤਰੀਕ ਨੂੰ, ਵੀਹ ਇੱਕੀ ਦਾ, ਹਨਾ?
ਹਾਂਜੀ।
ਤੇ ਸਰਬੱਤਾ ਤਿਆਰੀ ਕਰ ਰਿਹਾ ਬੋਲੀਆਂ ਪਾਉਣ ਦੀ। ਸਰਬੱਤ ਇੱਧਰ ਆਈ, ਸਰਬੱਤੇ ਇੱਧਰ ਸਾਹਮਣੇ ਤਾਂ ਇੱਕ ਵਾਰੀ ਮੇਰੀ ਗੱਲ ਸੁਣੋ।
ਲੈ, ਹੁਣੇ ਸੰਗੀ ਜਾਂਦੀ ਆ ਫਿਰ ਉੱਥੇ ਕਿਵੇਂ ਪਾਈ?
ਰਿਆ ਰਿਆ ਦੱਸੀ ਕਿਹੜੀ ਬੋਲੀ ਪਾਏਗਾ?
ਜਿਹੜੀ ਮਰਜੀ,
ਸੋ ਗੁਰਮੁਖ ਪਿਆਰਿਓ, ਸਰਬੱਤ ਦੇ ਮਾਸੀ ਦੇ ਮੁੰਡੇ ਦਾ ਵਿਆਹ ਹੈ ਵੀਹ ਤਰੀਕ ਨੂੰ ਤੇ ਸਰਬੱਤਾ ਤਿਆਰੀ ਕਰ ਰਿਹਾ ਉੱਥੇ ਇੰਜੋਏ ਕਰਨ ਦੀ। ਕਿਵੇਂ ਕਰੇਗਾ, ਬੋਲੀਆਂ ਪਾਏਗਾ ਦੱਸੀ?
ਜਿਹੜੇ ਵੀ ਮਰਜੀ ਪਾਉਂਗਾ, ਜਿਹੜੇ ਵੀ ਪਾ ਦੂੰਗਾ।
ਹੈ ਖੜਾ ਹੋ ਕੇ ਉਰੇ ਆ ਕੇ ਦੱਸ ਮੈਨੂੰ ਇੱਕ ਵਾਰੀ।
ਇੱਕ ਸੁਣਾ ਦੇ ਫਿਰ।
ਸੁਣਾ ਤਾਂ ਦੇ ਫਿਰ ਇੱਕ ਦੀ,
ਫਿਰ ਨਾਲ ਸੰਗ ਖੜੀ
ਕਿਹੜੀ ਸੁਣਾਵਾਂ?
ਇੱਕ ਦੀ ਸੁਣਾ ਦੇ ਕੋਈ ਬੋਲੀ।
ਕਿਹੜੀ ਆਈ ਹੁਣ ਚੜੀ ਜਾਂਦੀ ਸੀ ਏਸੀ ਵਾਲੀ।
ਹੈ
ਏਸੀ ਵਾਲੀ ਪਾ ਦੇ।
ਸੁਣਾ ਦੇ ਕਿ ਕੋਈ ਵੀ ਸੁਣਾ ਦੇ। ਸੁਣਾਈ,
ਚੜਿਆ ਜੇਠਾ ਵਾਲੀ।
ਆਖਾਂ ਚ ਉਹ ਲੱਡੂ ਵਾਲੀ।
ਸੁਣਾ ਦੇ।
ਡਾਲੀ
ਹਾਂ,
ਜੇਠਾ ਵਾਲੀ ਸੁਣਾ ਦੇ, ਏਸੀ ਵਾਲੀ ਸੁਣਾ ਦੇ ਹੁਣ ਹੁਣ।
ਹੈ ਉਦੋਂ ਹੀ ਸੁਣਾ ਦੂੰ।
ਚੱਲ ਸੁਣਾ ਦੇ, ਸੁਣਾ ਦੇ।
ਕੈਸੀ ਹੋ? ਹਾਂ, ਚੜਿਆ ਜੇਠ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ।
ਚੜਿਆ ਜੇਠਾ।
ਚੜਿਆ ਜੇਠ ਦਾ ਮਹੀਨਾ, ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਐ, ਛੱਡ ਪੱਖੀ ਆਵੇ ਮੈਨੂੰ ਏਸੀ ਦੀ ਲੋੜ ਐ। ਛੱਡ ਪੱਖੀ ਆਵੇ ਮੈਨੂੰ ਏਸੀ ਦੀ ਲੋੜ ਐ।
ਸਰਬੱਤ ਤਿਆਰੀ ਕਰ ਰਹੀ ਹੈ। ਇਹ ਬੋਲੀਆਂ ਤੁਹਾਨੂੰ ਵਿਆਹ ਵਾਲੇ ਬਲੌਗ 'ਚ ਸੁਣਾਵਾਂਗੇ। ਸੋ ਗੁਰਮੁਖ ਪਿਆਰਿਓ, ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਕਰਦੇ ਹਾਂ ਰੈਸਟ। ਮਿਲਦੇ ਹਾਂ ਫਿਰ ਨੈਕਸਟ ਬਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।